ਪੀਪਲ ਦਾਖਲ ਕਰਨ ਦੀ ਅਤਵਾਜ ਲੱਗਣ ਦੀ ਉਹ ਪੰਜਾਬ ਦੇ ਵਿੱਚ ਜਿਹੜੀ ਕੰਪਲੀਟ ਹੋ ਗਈ ਆ ਅੱਜ ਸ਼ਾਮ ਤੱਕ ਜਿਹੜੇ ਵਿਅਕਤੀਆਂ ਨੇ ਇਲੈਕਸ਼ਨ ਨਹੀਂ ਲੜਦੀ ਜਾਂ ਜਿਹੜੇ ਕਵਦੇ ਕੈਂਡੀਡੇਟ ਹੋਣਗੇ ਉਹ ਆਪਣੇ ਪੀਪਲ ਜਿਹੜੇ ਆ ਵਾਪਸ ਲੈਣਗੇ ਔਰ ਕੱਲ ਤੋਂ ਬਕਾਇਦਾ ਜਿਹੜੀ ਆਮੀਦਵਾਦ ਸਾਰੀਆਂ ਪਾਰਟੀਆਂ ਦੇ ਅਪਪ ਆਪਣੀ ਚੋਣ ਮੈਨੂੰ ਜਿਹੜਾ ਬਕਾਇਦਾ ਸ਼ੁਰੂ ਕਰ ਦੇਣਗੇ ਅੱਜ ਸ਼ਾਮ ਨੂੰ ਹੀ ਚੋਣ ਨਿਸ਼ਾਨ ਜੇ ਕੋਈ ਆਜ਼ਾਦ ਬੀਜ਼ਵਾ ਹੋਗਾ ਉਹਨੂੰ ਵੀ ਜਿਹੜਾ ਮਿਲ ਜਾਣਾ ਮੈਂ ਜਿਹੜੀ ਗੱਲ ਤੁਹਾਡੇ ਦਾ ਹੀ ਕਰਨੀ ਚਾਹੁੰਦਾ ਸੀਗਾ ਮੈਂ ਖੁਦ ਵੀ ਆਪਣੇ ਪਿੰਡ ਜਗਦੇਕਲਾਂ ਦਾ ਸਰਪੰਚ ਦਿਆਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਬਲਾਕ ਸਮਤੀਆਂ ਜ਼ਿਲ੍ਹਾ ਪ੍ਰੀਸ਼ਦੀਆਂ ਸਰਪੰਚਾਂ ਪੰਚਾਂ ਦੀਆਂ ਇਲੈਕਸ਼ਨਾਂ ਦੇਖੀਆਂ ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪਹਿਲੀ ਵਾਰ ਸਰਬਾਤ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੁਝ ਦੋ ਚਾਰ ਪੰਜਾਬ ਦੇ ਵਿੱਚ ਛੋਟੀਆਂ ਮੋਟੀਆਂ ਘਟਰਾਵਾਂ ਨੂੰ ਛੱਡ ਕੇ ਬਾਕੀ ਚੋਣਪੁਰ ਕਿਰਿਆ ਜਿਹੜੀ ਆ ਪੂਰੀ ਸ਼ਾਂਤਮਾਈ ਢੰਗ ਦੇ ਨਾਲ ਹਰ ਬੰਦੇ ਨੂੰ ਡੈਮੋਕ੍ਰੇਸੀ ਹਰ ਬੰਦੇ ਨੂੰ ਵੋਟ ਪਾਉਣ ਤੇ ਵੋਟ ਲਈ ਉਮੀਦਵਾਰ ਬਣਦਾ ਪੂਰਾ ਅਧਿਕਾਰ ਦਿੱਤਾ ਜਿਸਾ ਪੰਜਾਬ ਦੇ ਇਤਿਹਾਸ ਦੇ ਵਿੱਚ ਰਿਹਾ ਹੈ ਸਾਡੀ ਪਾਰਟੀ ਤਾਂ ਪਹਿਲੀ ਵਾਰ ਇਹ ਇਲੈਕਸ਼ਨ ਲੜ ਰਹੀ ਆ ਪਹਿਲੀ ਵਾਰ ਹੀ ਸਾਡੀ ਪਾਰਟੀ ਦੇ ਸਰਪੰਚ ਪੰਚ ਬਣੇ ਸੀ ਪਹਿਲੀ ਵਾਰ ਹੀ ਹੁਣ ਬਲਾਕ ਸੰਪਤੀ ਤੇ ਜ਼ਿਲ੍ਹਾ ਪوزیشن ਲਾੜੇ ਪਰ ਜਿੱਥੇ ਕੁਝ ਘਟਰਾਵਾ ਹੋਈਆਂ ਜੇ ਇਸ ਤਰ੍ਹਾਂ ਪੰਜਾਬ ਦੇ ਅੰਦਰ ਕਾਂਗਰਸ ਤੇ ਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜੋ ਉਹਨਾਂ ਦੀ ਇਨ੍ਹਾਂ ਇਲੈਕਸ਼ਨਾਂ ਵਿੱਚ ਪਰੰਪਰਾ ਰਹੀ ਹੈ ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਸਮਾਂ ਤੇ ਹੁੱਲੜਬਾਜੀ ਕੀਤੀ ਗੁੰਡਾਗਰਦੀ ਕੀਤੀ ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਪਿੰਡੀ ਸੈਦਾਂ ਦੇ ਵਿੱਚ ਜਿਸ ਦਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ ਇੱਕ ਸੰਪਤੀ ਦੇ ਉਮੀਦਵਾਰ ਸਾਡੇ 3-4 ਹੋਰ ਪਾਰਟੀ ਵਰਕਰ ਸੀਗੇ ਪੰਜਾਂ ਨੇ ਜਿਸ ਤੰਗ ਨਾਲ ਕਾਂਗਰਸ ਆਈ ਦੇ ਵਰਕਰਾਂ ਨੇ ਗੋਲੀ ਚਲਾਈ ਜਿਸ ਤਗ ਦੇ ਨਾਲ ਉਹਨਾਂ ਨੂੰ ਰਵੈਤੀ ਇਥਿਆਦਾਂ ਨਾਲ ਵੜਿਆ ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ ਹੋਰ ਵੀ ਕਈ ਥਾਵਾਂ ਤੇ ਇਨਾਂ ਨੇ ਕੋਸ਼ਿਸ਼ ਕੀਤੀ ਕਿਉਂਕਿ ਇਹਨਾਂ ਨੂੰ ਐ ਲੱਗਦਾ ਕਿ ਜਿੱਦਾਂ ਤੱਕੇਸ਼ਾਈ ਕਰਕੇ ਜਿੱਦਾਂ ਡਰਾ ਧਮਕਾ ਕੇ ਅਸੀਂ ਇਹ ਇਲੈਕਸ਼ਨਾਂ ਜਿਹੜੀਆਂ ਜਿੱਤ ਲਾਂਗੇ ਉਹਦੋਂਾਂ ਦੀ ਕਈ ਸੋਚ ਜਿਹੜੀ ਉਹ ਵੀ ਬਹੁਤ ਨੀਵੇਂ ਲੈਵਲ ਦੀ ਸਾਹਮਣੇ ਆਈ ਜੇਸਾ ਤੁਸੀਂ ਦੇਖਿਆ ਹੋਣਾ ਕਿ ਕਐਮਐਲਏ ਦਾ ਐਮਪੀ ਦਾ ਮੁੰਡਾ ਕਹਿ ਰਿਹਾ ਕਿ ਜਿਹੜਾ ਆਪ ਦਾ ਐਮਐਲਏ ਸਾਡੇ ਪਹਿਲਾਂ ਤੇ ਬਿੰਦਾ ਦਿਆ ਸਾਡੇ ਕਾਹ ਦਾ ਆ ਕੇ ਬਿੰਦਾ ਦਿਆ ਹੋਰੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਕਲਵੀਰ ਸਿੰਘ ਜੀ ਦਾ ਜਿਹੜੇ ਐਕਸਐਮਐਲ ਉਹਨਾਂ ਦੀ ਇੱਕ ਵੀਡੀਓ ਹੈ ਤੋ ਕਿੱਡੇ ਮਾਨ ਦੇ ਨਾਲ ਉਹ ਕਹਿ ਰਿਹਾ ਕਿ ਤਾਂ ਗੁੰਡਾਗਰਦੀ ਜਿੰਨੀ ਆਹ ਕੀਤੀ ਹੈ ਇਹਨਾਂ ਕੋ ਤੇ ਹੁੰਦੀ ਦੀ ਏ ਤੁਸੀਂ 15 ਮਿੰਟਾਂ ਤੁਸਰਕਾਰ ਹੋ ਜਾਗੇ ਵੀ ਫੇਲਾ ਭਰ ਲਿਆਉਂਦੇ ਤੁਸੀਂ ਮੈਂ ਭਰਉਣਾ ਹੀ ਰਿਹਾ ਆ ਦੇਖ ਲੋ ਆ ਵੀ ਭਰਉਣੀਆਂ ਨੇ ਠੀਕ ਹੈ ਕੰਮ ਲੰਨਾ ਨਹੀਂ ਸ਼ੁਰੂ ਕੀਤਾ ਹੈ ਕਹਿੰਦਾ ਮੈਂ ਇਹ ਦੇਖੋ ਕਹਿੰਦਾ ਮੈਂ ਮੈਂ ਕੰਮ ਮੈਂ ਸਿੱਖੀ ਮੇਰੇ ਤਰ੍ਹਾਂ ਕਰਦੇ ਦੇਖੋ ਕੀ ਕਹਿ ਰਿਹਾ ਕਹਿੰਦਾ ਮੈਂ ਤੇ ਆਪਣੇ ਕਾਹਤ ਸਾਰੀਆਂ ਫੈਲਾ ਮੰਗਾ ਲਿੰਦਾ ਸੀ ਤੇ ਜਿਹੜੇ ਜਿਹੜੇ ਬੰਦੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਪੇਪਰ ਰਹਿ ਜਾਂਦੇ ਬਾਕੀਆਂ ਸਭ ਦੇ ਡਾ ਦਿੰਦੇ ਸੀਗੇ ਇਹਨਾਂ ਨੇ ਤੇ ਕਹਿੰਦਾ ਕੀਤਾ ਹੀ ਕੋਈ ਨਹੀਂ ਸਾਡਾ ਸਰ ਕੋਈ ਏਦਾਂ ਦਾ ਨਿਸ਼ਾਨਾ ਨਹੀਂ ਹੈ ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਏਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫੈਲਾ ਚੁੱਕ ਕੇ ਆਪਣੇ ਘਰੀ ਖੜੀਆਂ ਹੋਣ ਜਿੱਥੇ ਕਿਤੇ ਅਮਾਜੇ ਦਾ ਕਹਿੰਦੇ ਆ ਕਿਤੇ ਵੀ ਤੁਸੀਂ ਦੱਸ ਦੋ ਇੱਕ ਦੋ ਜਗ੍ਹਾ ਛੱਡ ਕੇ ਉਲਟ ਕਿਹਾ ਕਿ ਨਾ ਕੋਈ ਉਮੀਦਵਾਰ ਨਹੀਂ ਸੀਗੇ ਕਾਂਗਰਸ ਤੇ ਅਕਾਲੀਆ ਕੋ ਉਮੀਦਵਾਰ ਨਹੀਂ ਸੀ ਆਗੇ ਇਸ ਕਰਕੇ ਝੂਠੇ ਦੋਸ਼ ਲਾਉਣੇ ਕਿ ਇਹ ਤਾਂ ਜੀ ਗੁੱਡਾ ਕਰਦੀ ਆ ਜੀ ਇਹ ਐਦਾਂ ਹੈ ਜੀ ਤਾਰੇ ਜੋ ਪਤਾ ਦੀ ਕਈ ਬੰਦੇ ਬਹੁਤ ਪੁਰਾਣੇ মিডিਆ ਦੇ ਨਾਲ ਜੁੜੇ ਆ ਦੇਲਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ 95% ਸਰਪੰਚ ਜਿਹੜੇ ਉਹਨਾਂ ਦੀ ਸੱਲ ਲਿਸਟ ਉੱਧਾ ਲੱਗ ਜਾਂਦੀ ਜਦੋਂ ਸੁਖੀ ਰੰਧਾਵਾ ਜੀ ਤੇ ਕਾਲੀ ਦਲ ਦਾ ਉੱਥੇ ਦਾਸ ਸੀਗਾ ਇਲੈਕਸ਼ਨ ਹੀ ਹੋਣ ਦਿੰਦੇ ਡੈਮੋਕ੍ਰੇਸੀ ਖਤਮ ਕਹਿੰਦੇ ਤੁਸੀਂ ਇਲੈਕਸ਼ਨ 'ਚ ਲੜ ਸਕਦੇ ਪਹਿਲੀ ਵਾਰ ਆ ਸਰ ਹਰ ਬੰਦੇ ਨੂੰ ਕਿਹ ਅਲਕਸੇ ਲੜੋ ਲੈਕਸੇ ਦੇ ਚਿੰਤੇ ਆਉਣਾ ਹੋਊਗਾ ਸਾਡੇ ਕੋਲ 1 ਸਾਲ ਪਿਆ ਯਾਰ ਅਸੀਂ ਇੰਨਾ ਕੰਮ ਕੀਤਾ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਗੇ ਅਸੀਂ ਜੋ ਕੰਮ ਕੀਤਾ 4 ਸਾਲ ਪਾਉਣੇ 4 ਸਾਲ ਉਹਦੇ ਆਧਾਰ ਤੇ ਵੋਟਾਂ ਮੰਗਾਗੇ ਇਹ ਕੀ ਕਹਿੰਦੇ ਆ ਇਹ ਕਹਿੰਦੇ ਗੁੰਡਾਗਰਦੀ ਦੇ ਨਾਲ ਇਹ ਕਹਿੰਦੇ ਆ ਕਿ ਇੱਕ ਦਾ ਹੋ ਗਿਆ ਜੀ ਜਿਹੜਾ ਪ੍ਰਿਸ਼ਦ ਮੈਂਬਰ ਤੇ ਸਾਡੇ ਬਣਦੇ ਸੀ ਸਰਪੰਚ ਦੇ ਸਾਡੇ ਬਣਦੇ ਸੀ ਐਮਐਲਏ ਤੇ ਇਹੀ ਬਣਦੇ ਸੀਗੇ ਇਹ ਕਿੱਥੋਂ ਆ ਗਏ ਜੀ ਆਮ ਆਦਮੀ ਪਾਰਟੀ ਵਾਲੇ ਇਹ ਪੰਜਾਬ ਚੋਂ ਆਏ ਆ ਇਹ ਲੋਕਾਂ ਦੇ ਚੁਣੇ ਆ ਲੋਕਾਂ ਦੇ ਹੁਣ ਚੁਣਨੇ ਆ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਸ਼ਾਮ ਤੱਕ ਪੇਪਰ ਵਾਪਸੀ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਊ ਕਿ ਟੋਟਲ ਕਿੰਨੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਇਕਲੀ ਦਲ ਦੇ ਭਾਜਪੀ ਦੇ ਜਿੰਨੇ ਜਿੰਨੇ ਵੀ ਇਲੈਕਸ਼ਨ ਲੜੀ ਆ ਆਜ਼ਾਦ ਬੀਦਵਾਦ ਕਿੰਨੇ ਜਿਹੜੇ ਰਹਿ ਜਾਣਗੇ ਸ਼ਾਮ ਨੂੰ ਤੁਹਾਨੂੰ ਚੋਣ ਕਮਿਸ਼ਨ ਦੀ ਜਿਹੜੀ ਲਿਸਟ ਆ ਜੜੀ ਆ ਉਹ ਤੁਸੀਂ ਦੇਖਿਓ ਕਿ ਇੰਨੇ ਉਮੀਦਵਾਰ ਇਲੈਕਸ਼ਨ ਲੜੇ ਕਿਸੇ ਦਾ ਕੋਈ ਪੇਪਰ ਦੀ ਦਾਦ ਹੋਇਆ ਕੁਛ ਦੀ ਹੋਇਆ ਸਾਡੇ ਹਲਕਿਆਂ ਦੇ ਵਿੱਚ ਅਸੀਂ ਤਾਂ ਗਏ ਹੀ ਨਹੀਂ ਯਾਰ ਐ ਤੇ ਕਹੇ ਦਾਖਲ ਕਰਾਓ ਜਿੰਨੇ ਵੀ ਬੱਚੇ ਕਰਾਉਣੇ ਆ ਕਰਾਓ ਜਿੰਦੇ ਕੋਈ ਇਤਰਾਜ਼ ਨਹੀਂ ਇੱਕ ਦੂਜੇ ਦੇ ਉੱਤੇ ਅਤਲ ਆਇ ਲਾਓ ਜੇ ਕਿਸਦਾ ਕੋਈ ਤਾਜ ਸਹੀ ਹੋ ਤੇ ਅਪੀਲ ਕਰਨੇ ਕਪਸਰ ਨੇ ਵੇਖ ਲੈਣਾ ਕਿ ਸਹੀ ਹੈ ਕਿ ਨਹੀਂ ਸਹੀ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ 14 ਤਰੀਕ ਤੱਕ ਇਹ ਜਿਹੜੀ ਚੋਣ ਪ੍ਰਕਿਰਿਆ ਹੈ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਚੋਣ ਪ੍ਰਕਿਰਿਆ ਨੂੰ ਸ਼ਾਂਤਮਈ ਢੰਗ ਦੇ ਨਾਲ ਨਿਪਰੇ ਲਾਊਗੀ ਹਰ ਪੰਜਾਬ ਦੇ ਵਾਸੀ ਦੀ ਜਿਹੜੀ ਵੋਟ ਹੈ ਉਹਨੂੰ ਵੋਟ ਪੌਂਡ ਦਾ ਪੂਰਾ ਅਧਿਕਾਰ ਹੈ ਪੋਲਿੰਗ ਬੂਥ ਤੱਕ ਜਾਣ ਦਾ ਅਧਿਕਾਰ ਹੈ ਪਰ ਇੱਕ ਗੱਲ ਪੱਕੀ ਆ ਕਿ ਜਿਹੜੇ ਬੰਦੇ ਆਪਣੀ ਆਦਤ ਅਨੁਸਾਰ ਜਿਹੜੇ ਬੰਦੇ ਪਿਛਲੇ ਕਈ ਸਾਲਾਂ ਤੋਂ ਗੁੰਡਾਗਰਦੀ ਕਰਦੇ ਆਏ ਸਭ ਗੁੰਡਾਗਰਦੀ ਨਹੀਂ ਹੁੰਦਿਆਂ ਕਿ ਭਾਵੇਂ ਜੋ ਮਰਜ਼ੀ ਹੋ ਜੇ ਤੇ ਕੋ ਬੜੇ ਤੋਂ ਬੜਾ ਕਾਂਗਰਸੀ ਲੀਡਰ ਹੋਵੇ ਬੜੇ ਤੋਂ ਬੜਾ ਕੋਈ ਕਾਲੀ ਲੀਡਰ ਹੋਵੇ ਗੁੰਡਾਗਰਦੀ ਨਹੀਂ ਹੋ ਦਵਾਂਗੇ ਸ਼ਾਂਤ ਮੈਂ ਇਲੈਕਸ਼ਨ ਕਰਾ ਕੇ 14 ਤਰੀਕ ਨੂੰ ਪੰਜਾਬ ਦੇ ਬਲਾਕ ਸੰਪਤੀ ਮੈਂਬਰ ਤੇ ਪੰਜਾਬ ਦੀ ਜ਼ਿਲ੍ਹਾ ਪੰਚਾਇਤ ਦੀ ਜਿਹੜੀ ਆ ਉਹ ਚੋਣ ਕਰਾਂਗੇ ਕਾਂਗਰਸੀ ਮਤ ਸਮਝਣ ਕਿ ਬੂਥਾਂ ਦੇ ਉੱਤੇ ਪੋਲਿੰਗ ਬੂਥਾਂ ਦੇ ਉੱਤੇ ਜਾਂ ਬਾਹਰ ਉਹ 14 ਤਰੀਕ ਨੂੰ ਕੋਈ ਗੜਬੜ ਕਰ ਲੈਣਗੇ ਇਦਾਂ ਦੀ ਸਾਰ ਗੜਬੜ ਨਹੀਂ ਹੋਣੀ ਕੋਈ ਉਹ ਧਿਆਨ ਰੱਖੜ ਕਿ ਹੁਣ ਕਾਂਗਰਸ ਤੇ ਕਾਲੀਆਂ ਦਾ ਰਾਜ ਨਹੀਂ ਐਸ ਵੇਲੇ ਆਮ ਆਦਮੀ ਪਾਰਟੀ ਦਾ ਰਾਜ ਹੈ ਤੇ ਆਮ ਆਦਮੀ ਪਾਰਟੀ ਨੇ ਕਦੀ ਕਿਸੇ ਇਲੈਕਸ਼ਨ ਦੇ ਵਿੱਚ ਕੋਈ ਧੱਕਾ ਨਹੀਂ ਕੀਤਾ ਕੋਈ ਗੁੰਡਾਗਰਦੀ ਨਹੀਂ ਕੀਤੀ ਹਰ ਬੰਦਾ ਆਪਣੀ ਵੋਟ ਪਾਉਂਦਾ ਐਂਕਾ ਵੀ ਵੋਟ ਪਾਉਗੀ ਸ਼ਾਂਤਬਾਈ ਢੰਗ ਨਾਲ ਵੋਟਾਂ ਪੈਣ ਗਿਆ ਸ਼ਾਂਤਬਾਈ ਢੰਗ ਨਾਲ ਚੋਣ ਹੋਊਗੀ ਜਿਹੜਾ ਜਿਹੜਾ ਬੰਦਾ ਜਿਹਦੇ ਜਿਹਦੇ ਅੱਜ ਪੇਪਰ ਰਹਿ ਜਾਣੇ ਹਰ ਬੰਦਾ ਆਪਣੀ ਇਲੈਕਸ਼ਨ ਲੜੇ ਕਿਸੇ ਦੀ ਇਲੈਕਸ਼ਨ ਦੇ ਵਿੱਚ ਕੋਈ ਰਿਕਾਪਟ ਨਹੀਂ ਪਾਵਾਂਗੇ ਅਸੀਂ ਸ਼ਰਿਆਮ ਕਹਿੰਦੇ ਆ ਕਿ ਕੋਈ ਰਿਕਾਪਟ ਦੀ ਆਓ ਸਭ ਇਲੈਕਸ਼ਨ ਲੜੋ ਪਿੰਡਾਂ 'ਚ ਜਾਓ ਪਛਾਦ ਕਰੋ ਅਸੀਂ ਇਹਦਾ ਦਾ ਕੰਮ ਕਰਦੇ ਹਰ ਬੰਦੇ ਨੂੰ ਇਖਤਿਆਰ ਹੈ ਕਿ ਤੁਸੀਂ ਇਲੈਕਸ਼ਨ ਲੜੋ ਸਰ ਇਲੈਕਸ਼ਨ ਲੜ ਕੇ ਵੋਟਾਂ ਲੋ ਜਿਹੜਾ ਜਿੱਤ ਗਿਆ ਜਿੱਤ ਗਿਆ ਜਿਹੜਾ ਹਾਰ ਗਿਆ ਹਾਰ ਗਿਆ ਪਰ ਗੁੰਡਾਗਰਦੀ ਦਾ ਆਸਾ ਨਹੀਂ ਲੈਣਾ ਗੁੰਡਾਗਰਦੀ ਦੀ ਕਿਸੇ ਨੂੰ ਕੰਮ ਨਹੀਂ ਇਹ ਮੈਂ ਤੁਹਾਡੇ ਅੱਗੇ ਕਹਿਣਾ ਚਾਹੁੰਦਾ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ 14 ਤਰੀਕ ਨੂੰ ਸ਼ਾਂਤ ਮਾਈ ਢੰਗ ਦੇ ਨਾਲ ਅਮਨ ਆਮਾਨ ਦੇ ਨਾਲ ਵੋਟਾਂ ਪਾਊਗੀ ਜਿਸ ਤਰ੍ਹਾਂ ਪਹਿਲੀ ਇਹ ਪ੍ਰਕਿਰਿਆ ਕੰਪਲੀਟ ਕੀਤੀ ਆ ਇਸੇ ਤਰ੍ਹਾਂ ਬਾਕੀ ਪ੍ਰਕਿਰਿਆ ਜਿਹੜੀ ਪੂਰੀ ਕੰਪਲੀਟ ਹੋਊਗੀ ਸਾਡੇ ਮੀਡੀਆ ਕਦਮੀਆਂ ਦਾ ਬਹੁਤ ਧੰਨਵਾਦ